ਸਿੱਖੀ ਸਰੂਪ 'ਚ ਹੋ ਕੇ ਟਾਈਕਵਾਂਡੋ ਗੇਮ ਨੂੰ ਪ੍ਰਮੋਟ ਕਰਨਾ, ਕਿਹੋ ਜਿਹਾ ਰਿਹਾ ਸਫ਼ਰ?
ਸਫ਼ਰ ਬਹੁਤ ਵਧੀਆ ਰਿਹਾ ਅੱਜ ਤੱਕ ਜਿਹੜਾ ਚੱਲ ਰਿਹਾ, ਤੇ ਸਿੱਖੀ ਸਰੂਪ ਇੱਕ ਸਾਡੇ ਸੇ ਮਾਣ ਵਾਲੀ ਗੱਲ ਹੈ ਤੇ ਨਾਲ ਹੀ ਅਸੀਂ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਦੇ ਹਾਂ। ਮਤਲਬ ਉਤਰਾਅ ਚੜ੍ਹਾਅ ਤੇ ਚੱਲਦੇ ਰਹਿੰਦੇ ਆ, ਬਟ ਇਹ ਹੈ ਕਿ ਡਟ ਕੇ ਸਾਹਮਣਾ ਕਰਨਾ ਪੈਂਦਾ ਹਰ ਉਤਰਾਅ ਚੜ੍ਹਾਅ ਦਾ। ਮੈਨੂੰ ਇੱਕ ਇਲੈਕਟ੍ਰਿਕ ਸ਼ੌਕ ਲੱਗਿਆ ਸੀ, ਜਿਹਦੀ ਵਜ੍ਹਾ ਨਾਲ ਮੇਰੇ ਦੋਨੋਂ ਬਾਹਾਂ ਕੱਟਣੀ ਪਈਆਂ ਡਾਕਟਰਾਂ ਨੂੰ ਇਨਫੈਕਸ਼ਨ ਦੀ ਵਜ੍ਹਾ ਨਾਲ।
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
Punjab ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ Punjab ਦਾ, ਸਕੂਲ ਸਰਕਾਰੀ।
ਡਿਫਿਕਲਟੀਜ਼ ਬਹੁਤ ਸਾਰੀਆਂ ਆਉਂਦੀਆਂ ਨੇ, ਉਹ ਸਟਾਰਟਿੰਗ ਵਿੱਚ ਵੀ ਆਉਂਦੀਆਂ ਸਨ, ਹੁਣ ਵੀ ਕੁਝ ਚੀਜ਼ਾਂ ਨੂੰ ਲੈ ਕੇ ਡਿਫਿਕਲਟੀਜ਼ ਆਉਂਦੀਆਂ, ਬਟ ਉਹਨਾਂ ਨੂੰ ਓਵਰਕਮ ਕਿਵੇਂ ਕਰਨਾ, ਉਹਨਾਂ ਦਾ ਸੋਲਿਊਸ਼ਨ ਕਿਵੇਂ ਕੱਢਣਾ, ਉਹ ਸਾਡੇ ਉੱਪਰ ਹੈ। ਸਟਾਰਟ ਹੋਇਆ ਸੀ ਸਕੇਟਿੰਗ ਤੋਂ ਸਿਲਸਿਲਾ ਜਿਹੜਾ ਮੇਰਾ ਸਪੋਰਟਸ ਦਾ ਸ਼ੁਰੂ ਹੋਇਆ ਸੀ ਪੈਰਾ ਵਿੱਚ। ਉਹਦੇ ਵਿੱਚ ਮੇਰਾ ਵਰਲਡ ਰਿਕਾਰਡ ਹੈ, ਨੈਸ਼ਨਲ ਮੈਡਲਿਸਟ ਹਾਂ ਮੈਂ। ਸਿਚੁਏਸ਼ਨ ਤੋਂ ਕੁਝ ਸਿੱਖ ਕੇ ਅਸੀਂ ਅੱਗੇ ਵਧਾਂਗੇ ਨਾ, ਤੇ ਅਸੀਂ ਬਹੁਤ ਦੂਰ ਤੱਕ ਜਾ ਸਕਦੇ ਹਾਂ। ਸਿਚੁਏਸ਼ਨ ਉੱਪਰ ਰੋਣਾ ਨਹੀਂ ਹੈ, ਉਸ ਤੋਂ ਸੋਲਿਊਸ਼ਨ ਕੱਢਣਾ ਤੇ ਉਸ ਦੇ ਨਾਲ ਅੱਗੇ ਵਧਣਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਵੀਜੋ ਸਿੰਘ, ਤੁਸੀਂ ਦੇਖ ਰਹੇ Ludhiana Times. ਆਓ ਜੀ, ਇੱਕ ਇਹੋ ਜਿਹੇ ਸ਼ਖਸ ਨਾਲ ਰੂਬਰੂ ਕਰਾਉਣ ਲੱਗੇ ਹਾਂ ਜਿਹੜੇ ਟਾਈਕਵਾਂਡੋ ਗੇਮ ਦੇ ਵਰਲਡ ਚੈਂਪੀਅਨ ਨੇ, ਗੋਲਡ ਮੈਡਲਿਸਟ, ਸਿਲਵਰ ਮੈਡਲਿਸਟ। ਉਹਦੀ ਗੱਲ ਕਰੀਏ ਤਾਂ ਗਿਣੇ ਨਹੀਂ ਜਾਣੇ ਕਿੰਨੇ ਮੈਡਲ ਨੇ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ, ਸਿੱਖੀ ਸਰੂਪ 'ਚ ਹੋ ਕੇ ਟਾਈਕਵਾਂਡੋ ਗੇਮ ਨੂੰ ਪ੍ਰਮੋਟ ਕਰਨਾ, ਕਿਹੋ ਜਿਹਾ ਰਿਹਾ ਸਫ਼ਰ?
ਸਫ਼ਰ ਬਹੁਤ ਵਧੀਆ ਰਿਹਾ ਅੱਜ ਤੱਕ ਜਿਹੜਾ ਚੱਲ ਰਿਹਾ, ਤੇ ਸਿੱਖੀ ਸਰੂਪ ਇੱਕ ਸਾਡੇ ਸੇ ਮਾਣ ਵਾਲੀ ਗੱਲ ਹੈ ਤੇ ਨਾਲ ਹੀ ਅਸੀਂ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਦੇ ਹਾਂ। ਉਹਦੇ ਨਾਲ ਮਾਣ ਦੂਣਾ ਹੋ ਜਾਂਦਾ ਹੈ ਕਿ ਸਿੱਖੀ ਸਰੂਪ ਨੂੰ ਵੀ ਅਸੀਂ ਇੰਟਰਨੈਸ਼ਨਲ ਰਿਪਰੈਜ਼ੈਂਟ ਕਰ ਰਹੇ ਹਾਂ ਤੇ ਆਪਣੀ ਕੰਟਰੀ ਨੂੰ ਵੀ ਕਰ ਰਹੇ ਹਾਂ। ਤੇ ਸਫ਼ਰ ਬਹੁਤ ਮਤਲਬ ਉਤਰਾਅ ਚੜ੍ਹਾਅ ਤੇ ਚੱਲਦੇ ਰਹਿੰਦੇ ਆ, ਬਟ ਇਹ ਹੈ ਕਿ ਡਟ ਕੇ ਸਾਹਮਣਾ ਕਰਨਾ ਪੈਂਦਾ ਹਰ ਉਤਰਾਅ ਚੜ੍ਹਾਅ ਦਾ।
ਵੀਰੇ, ਅੱਜ ਕੱਲ੍ਹ ਲੋਕ ਛੋਟੀ ਛੋਟੀ ਗੱਲ ਤੇ ਨਾ ਹਾਰ ਮੰਨ ਲੈਂਦੇ ਨੇ। ਮੈਨੂੰ ਗੱਲ ਦੱਸੋ, ਜਿਹੜਾ ਤੁਹਾਡਾ ਸਫ਼ਰ ਇੰਨਾ ਰਿਹਾ, ਇੰਨੇ ਸਾਲਾਂ ਦਾ, ਇੰਨੀ ਮਿਹਨਤ ਰਹੀ, ਸ਼ੁਰੂਆਤ ਕਿਵੇਂ ਹੋਈ ਸੀ? ਕਿੰਨੀ ਪ੍ਰੋਬਲਮਸ ਆਈਆਂ ਸ਼ੁਰੂਆਤ ਵਿੱਚ ਤੇ ਕੀ ਇਨਸੀਡੈਂਟ ਵਾਪਰਿਆ ਸੀ ਤੁਹਾਡੇ ਨਾਲ?
ਸ਼ੁਰੂਆਤ ਹੋਈ ਸੀ ਬੇਸਿਕਲੀ ਸਫ਼ਰ ਦੀ 2011 ਵਿੱਚ, ਜਦੋਂ ਮੈਨੂੰ ਇੱਕ ਇਲੈਕਟ੍ਰਿਕ ਸ਼ੌਕ ਲੱਗਿਆ ਸੀ, ਜਿਹਦੀ ਵਜ੍ਹਾ ਨਾਲ ਮੇਰੇ ਦੋਨੋਂ ਬਾਹਾਂ ਕੱਟਣੀ ਪਈਆਂ ਡਾਕਟਰਾਂ ਨੂੰ ਇਨਫੈਕਸ਼ਨ ਦੀ ਵਜ੍ਹਾ ਨਾਲ। ਉਸ ਤੋਂ ਬਾਅਦ ਮੇਰਾ ਸਪੋਰਟਸ ਕਰੀਅਰ ਸਟਾਰਟ ਹੋਇਆ ਤੇ ਡਿਫਿਕਲਟੀਜ਼ ਬਹੁਤ ਸਾਰੀਆਂ ਆਉਂਦੀਆਂ ਨੇ, ਉਹ ਸਟਾਰਟਿੰਗ ਵਿੱਚ ਵੀ ਆਉਂਦੀਆਂ ਸਨ, ਹੁਣ ਵੀ ਕੁਝ ਚੀਜ਼ਾਂ ਨੂੰ ਲੈ ਕੇ ਡਿਫਿਕਲਟੀਜ਼ ਆਉਂਦੀਆਂ, ਬਟ ਉਹਨਾਂ ਨੂੰ ਓਵਰਕਮ ਕਿਵੇਂ ਕਰਨਾ, ਉਹਨਾਂ ਦਾ ਸੋਲਿਊਸ਼ਨ ਕਿਵੇਂ ਕੱਢਣਾ, ਉਹ ਸਾਡੇ ਉੱਪਰ ਹੈ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਜਿੰਨੀ ਤੋਂ ਜਲਦੀ ਜਲਦੀ ਸੋਲਵ ਕਰ ਸਕੀਏ ਤੇ ਜਿੰਨੀ ਤੋਂ ਜਿੰਨੀ ਜਲਦੀ ਅੱਗੇ ਵਧ ਸਕੀਏ, ਉਹ ਸਾਡੇ ਵਾਸਤੇ ਅੱਛਾ ਹੈ। ਤੇ ਡਿਫਿਕਲਟੀਜ਼ ਆਉਂਦੀਆਂ ਰਹਿੰਦੀਆਂ, ਬਟ ਡਿਫਿਕਲਟੀਜ਼ ਦੇ ਨਾਲ ਸੋਲਿਊਸ਼ਨ ਕੱਢਣਾ, that is more important.
ਜਿਹੜੀ ਟਾਈਕਵਾਂਡੋ ਨਾਲ ਨਾਲ ਤੁਸੀਂ ਬਾਕੀ ਸਪੋਰਟਸ ਵੱਲ ਵੀ ਗਏ, ਉਹ ਪ੍ਰੈਜ਼ੈਂਟ ਕਰ ਰਹੇ ਹੋ ਕਿ ਕਦੇ ਫਰਦਰ ਹੋ ਰਿਹਾ?
ਬੇਸਿਕਲੀ ਸਟਾਰਟ ਹੋਇਆ ਸੀ ਸਕੇਟਿੰਗ ਤੋਂ ਸਿਲਸਿਲਾ ਜਿਹੜਾ ਮੇਰਾ ਸਪੋਰਟਸ ਦਾ ਸ਼ੁਰੂ ਹੋਇਆ ਸੀ ਪੈਰਾ ਵਿੱਚ।
ਉਹਦੇ ਵਿੱਚ ਮੇਰਾ ਵਰਲਡ ਰਿਕਾਰਡ ਹੈ, ਨੈਸ਼ਨਲ ਮੈਡਲਿਸਟ ਹਾਂ ਮੈਂ ਤੇ ਨਾਲ ਮੇਰੇ ਕੋਲ ਸਟੇਟ ਮੈਡਲਿਸਟ ਹਾਂ। ਬਟ ਇੰਟਰਨੈਸ਼ਨਲ ਰਿਪਰੈਜ਼ੈਂਟ ਕਰਨ ਦਾ ਮੌਕਾ ਨਹੀਂ ਮਿਲ ਰਿਹਾ ਸਨ, ਕਿਉਂਕਿ ਪੈਰਾਲੰਪਿਕਸ ਇੱਕ ਅਲੱਗ ਆਰਗੇਨਾਈਜੇਸ਼ਨ ਹੁੰਦੀ ਹੈ ਜਨਰਲ ਬੋਡੀ ਤੋਂ, ਤੇ ਉਹਦੇ 'ਚ ਖੇਲਣ ਵਾਸਤੇ ਉਹਨਾਂ ਦੀ ਗੇਮਾਂ ਤੁਹਾਨੂੰ ਖੇਲਣੀ ਪੈਂਦੀਆਂ। ਤੇ ਫਿਰ ਮੈਂ ਟਾਈਕਵਾਂਡੋ ਸ਼ੁਰੂ ਕੀਤਾ। ਟਾਈਕਵਾਂਡੋ ਦੇ ਨਾਲ ਫਿਰ ਮੌਕਾ ਮਿਲਿਆ ਨੈਸ਼ਨਲ ਮੈਡਲਿਸਟ ਬਣਨ ਤੋਂ ਬਾਅਦ ਇੰਟਰਨੈਸ਼ਨਲ ਰਿਪਰੈਜ਼ੈਂਟ ਕਰਨ ਦਾ। ਵਰਲਡ ਚੈਂਪੀਅਨਸ਼ਿਪ ਦੋ ਦੋ ਵਾਰੀ ਮੈਂ ਰਿਪਰੈਜ਼ੈਂਟ ਕੀਤਾ, ਦੋਨੋਂ ਵਾਰੀ ਮੈंने ਮੈਡਲ ਸਨ। ਏਸ਼ੀਅਨ ਚੈਂਪੀਅਨਸ਼ਿਪ ਵਿੱਚ ਮੇਰਾ ਮੈਡਲ ਹੈ, ਇੰਟਰਨੈਸ਼ਨਲ ਰੈਂਕਿੰਗ ਟੂਰਨਾਮੈਂਟਸ ਵਿੱਚ ਮੇਰਾ ਮੈਡਲ ਹੈ, ਤੇ ਨਾਲ ਹੀ ਦੇ ਨਾਲ ਮੈਂ ਸਵਿਮਿੰਗ ਵੀ ਕਰ ਰਿਹਾ। ਸਵਿਮਿੰਗ 'ਚ ਮੇਰੇ ਕੋਲ ਨੈਸ਼ਨਲ ਪੰਜ ਮੈਡਲ ਹਨ।
ਤੇ ਵੀਰੇ, ਬਸ ਇੱਕ ਹੋਰ ਗੱਲ ਪੁੱਛੂੰਗਾ, ਜਿਹੜੇ ਤੁਹਾਨੂੰ ਵਿਊਜ਼ ਦੇਖ ਰਹੇ ਨੇ ਉਹਨੂੰ ਕੀ ਮੈਸੇਜ ਦੋਗੇ ਆਪਣੀ ਇੰਨੀ ਮੁਸ਼ਕਲਾਂ ਭਰੀ ਜ਼ਿੰਦਗੀ ਤੋਂ ਦੇਖ ਕੇ?
ਉਹਨਾਂ ਨੂੰ ਇੱਕ ਹੀ ਚੀਜ਼ ਕਹੂੰਗਾ, ਸਿਚੁਏਸ਼ਨ ਜਿਹੜੀ ਚੀਜ਼ ਹੁੰਦੀ ਹੈ ਨਾ, situation, we should not cry on the situation. ਅਸੀਂ ਉਸ ਤੋਂ ਕੁਝ ਸਿੱਖੀਏ ਤਾਂ ਸਾਡੇ ਵਾਸਤੇ ਵਧੀਆ ਗੱਲ ਹੈ। ਅਗਰ ਸਿਚੁਏਸ਼ਨ ਤੋਂ ਕੁਝ ਸਿੱਖ ਕੇ ਅਸੀਂ ਅੱਗੇ ਵਧਾਂਗੇ ਨਾ, ਤੇ ਅਸੀਂ ਬਹੁਤ ਦੂਰ ਤੱਕ ਜਾ ਸਕਦੇ ਹਾਂ। ਸਿਚੁਏਸ਼ਨ ਉੱਪਰ ਰੋਣਾ ਨਹੀਂ ਹੈ, ਉਸ ਤੋਂ ਸੋਲਿਊਸ਼ਨ ਕੱਢਣਾ ਤੇ ਉਸ ਦੇ ਨਾਲ ਅੱਗੇ ਵਧਣਾ।
Thank you ਵੀਰੇ। ਇਹ ਸਾਡੇ ਨਾਲ ਚੰਦ ਵੀਰਾ, ਜਿਨ੍ਹਾਂ ਨੇ ਪੂਰੇ ਸਿੱਖੀਜ਼ਮ ਨੂੰ ਦੇ ਨਾਲ ਨਾਲ ਪੂਰੇ ਆਪਣੇ ਇੰਡੀਆ ਨੂੰ ਟਾਈਕਵਾਂਡੋ ਗੇਮ ਵਿੱਚ ਰਿਪਰੈਜ਼ੈਂਟ ਕੀਤਾ, ਗੋਲਡ ਮੈਡਲ ਲਏ, ਸਿਲਵਰ ਮੈਡਲ ਲਏ। ਤੇ ਅਸੀਂ ਸਾਡੀ ਛੋਟੀ ਮੋਟੀ ਗੱਲਬਾਤ, ਇਹੋ ਜਿਹੀ ਹੋਰ ਵੀਡੀਓਜ਼ ਲਈ ਮੇਰੇ ਨਾਲ ਜੁੜੇ ਰਹੋ। ਧੰਨਵਾਦ।